ਅੱਜ ਆਪਾਂ ਬਰਫੀ ਬਣਾਵਾਂਗੇ ਬਿਨਾਂ ਗੈਸ ਵਾਲੇ, ਤੇ ਘਿਓ ਬਣਾਉਂਦੇ ਸਮੇਂ ਜਿਹੜਾ ਸਾਡੇ ਕੋਲੋਂ ਮਲਾਈ ਤੋਂ ਜਾਂ ਫਿਰ ਮੱਖਣੀ ਤੋਂ ਚੂਰਾ ਜਿਹਾ ਬਚ ਜਾਂਦਾ ਹੈ, ਅਕਸਰ ਅਸੀਂ ਜਿਹੜਾ ਉਹਨੂੰ ਸੁੱਟ ਦਿੰਦੇ ਹਾਂ। ਉਹਨੂੰ ਸੁੱਟਣਾ ਨਹੀਂ ਹੈਗਾ, ਉਹਦੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਬਰਫੀ ਆਪਾਂ ਬਣਾ ਕੇ ਤਿਆਰ ਕਰਾਂਗੇ। ਬਿਲਕੁਲ ਖੋਏ ਤੋਂ ਵੀ ਜ਼ਿਆਦਾ ਵਧੀਆ ਤੁਹਾਨੂੰ ਟੇਸਟ ਆਊਗਾ। ਇੱਕ ਵਾਰੀ ਟਰਾਈ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਨਵੀਂ ਰੈਸਪੀਜ਼ ਦੇਖਣ ਲਈ ਚੈਨਲ ਨੂੰ ਜਿਹੜਾ ਫੋਲੋ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਆ ਜਿਹੜਾ ਜ਼ਰੂਰ ਕਰ ਦਿਆ ਕਰੋ ਜੀ।
ਇਸ ਬਰਫੀ ਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਤਾਂ ਸਾਨੂੰ ਮਲਾਈ ਦਾ ਇਹ ਚੂਰਾ ਹੀ ਚਾਹੀਦਾ ਹੈ। ਇਹ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ ਹੈਗਾ, ਫਿਰ ਖੱਟਾ ਟੇਸਟ ਆਊਗਾ। ਸਾਰੀਆਂ ਚੀਜ਼ਾਂ ਤੁਸੀਂ ਬਰਾਬਰ ਮਾਤਰਾ ਦੇ ਵਿੱਚ ਲੈਣੀਆਂ ਨੇ। ਜਿੰਨਾ ਆਪਣੇ ਕੋਲ ਮਲਾਈ ਦਾ ਚੂਰਾ ਸੀਗਾ, ਓਨੇ ਆਪਾਂ ਛੋਲੇ ਲਏ ਆ ਤੇ ਓਨੀ ਆਪਾਂ ਚੀਨੀ ਲਈ ਆ। ਚੀਨੀ ਦੇ ਵਿੱਚ ਮੈਂ ਇਲਾਇਚੀ ਪਾਈ ਆ ਤੇ ਇਹਨੂੰ ਜਿਹੜਾ ਆਪਾਂ ਪੀਸ ਲਵਾਂਗੇ। ਪੀਸਣ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਛਾਣ ਲਵਾਂਗੇ। ਤੁਸੀਂ ਇਹਨੂੰ ਹੋਰ ਵੀ ਹੈਲਦੀ ਬਣਾਉਣਾ ਚਾਹੁੰਦੇ ਹੋ ਤਾਂ ਇਹਦੀ ਜਗ੍ਹਾ ਮਿਸ਼ਰੀ ਵੀ ਲੈ ਸਕਦੇ ਹੋ, ਮਿਸ਼ਰੀ ਨਾਲ ਵੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਜੇ ਮਿਸ਼ਰੀ ਨਹੀਂ ਹੈਗੀ ਤਾਂ ਤੁਸੀਂ ਚੀਨੀ ਵੀ ਲੈ ਸਕਦੇ ਹੋ ਜਾਂ ਫਿਰ ਦੇਸੀ ਖੰਡ ਵੀ ਹੈ ਜਿਹੜੀ ਲੈ ਸਕਦੇ ਹੋ। ਇਸ ਤਰ੍ਹਾਂ ਇਹਨੂੰ ਛਾਣਨ ਤੋਂ ਬਾਅਦ ਜਿਹੜੇ ਮੋਟੇ ਟੁਕੜੇ ਨੇ ਉਹ ਉੱਪਰ ਰਹਿ ਜਾਣਗੇ ਤੇ ਆਪਣੇ ਕੋਲ ਵਧੀਆ ਜਿਹੜਾ ਪਲੇਨ ਚੀਨੀ ਆਪਣੇ ਕੋਲ ਬਣ ਕੇ ਤਿਆਰ ਹੋ ਜੂਗੀ। ਉਸ ਤੋਂ ਬਾਅਦ ਆਪਾਂ ਜਿਹੜੇ ਛੋਲੇ ਆ ਉਹ ਪੀਸ ਲਵਾਂਗੇ। ਜਿਵੇਂ ਜਿਵੇਂ ਵਾਰੀ-ਵਾਰੀ ਚੀਜ਼ਾਂ ਮੈਂ ਪੀਸੀਆਂ ਨੇ, ਉਸੇ ਤਰ੍ਹਾਂ ਤੁਸੀਂ ਪੀਸਣੀਆਂ ਨੇ। ਤੁਸੀਂ ਚਾਹੋ ਛੋਲੇ ਆ ਜਿਹੜੇ ਛਾਣ ਵੀ ਸਕਦੇ ਹੋ, ਮੈਂ ਛਾਣੇ ਨਹੀਂ ਹੈਗੇ। ਇਸ ਤਰ੍ਹਾਂ ਟੁਕੜੇ ਜੇ ਥੋੜ੍ਹੇ ਜਿਹੇ ਵਧੀਆ ਲੱਗਦੇ ਨੇ। ਇਹ ਵੀ ਜਿਹੜਾ ਮਲਾਈ ਦਾ ਚੂਰਾ ਸੀ ਮੈਂ ਛਾਣਿਆ ਨਹੀਂ ਹੈਗਾ ਤੇ ਇਹਨੂੰ ਵੀ ਮੈਂ ਪੀਸ ਲਿਆ। ਇਹਨੂੰ ਥੋੜ੍ਹਾ ਜਿਹਾ ਦਰਦਰਾ ਜਿਹਾ ਰੱਖਿਆ, ਤੁਸੀਂ ਚਾਹੋ ਤਾਂ ਬਿਲਕੁਲ ਬਰੀਕ ਵੀ ਕਰ ਸਕਦੇ ਹੋ। ਪਤਾ ਹੀ ਨਹੀਂ ਲੱਗਦਾ ਹੈਗਾ ਕਿ ਮਲਾਈ ਦੇ ਚੂਰੇ ਤੋਂ ਬਰਫੀ ਤਿਆਰ ਕੀਤੀ ਆ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ ਤੇ ਬਹੁਤ ਹੀ ਸੌਖਾ ਤਰੀਕਾ ਇਹਨੂੰ ਬਣਾਉਣ ਦਾ। ਅਕਸਰ ਆਪਾਂ ਸੁੱਟ ਦਿੰਦੇ ਆ, ਪਰ ਬਹੁਤ ਇਹਦੇ ਵਿੱਚ ਘਿਓ ਹੁੰਦਾ ਏ ਤੇ ਬਹੁਤ ਜ਼ਿਆਦਾ ਹੈਲਦੀ ਵੀ ਆ ਤੇ ਟੇਸਟੀ ਵੀ ਆ। ਇਹਨੂੰ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦੇਵਾਂਗੇ, ਚੀਨੀ, ਛੋਲੇ ਤੇ ਮਲਾਈ ਦਾ ਚੂਰਾ ਹੈ ਜਿਹੜਾ, ਜਾਂ ਫਿਰ ਮੱਖਣੀ ਦਾ ਚੂਰਾ ਤੁਹਾਡੇ ਕੋਲ, ਮੇਰੇ ਕੋਲ ਮੱਖਣੀ ਦਾ ਚੂਰਾ ਸੀਗਾ। ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਦੁੱਧ ਐਡ ਕਰਾਂਗੇ। ਇੱਕਦਮ ਸਾਰਾ ਜ਼ਿਆਦਾ ਦੁੱਧ ਤੁਸੀਂ ਨਹੀਂ ਪਾ ਦੇਣਾ ਹੈਗਾ, ਫਿਰ ਡੋ ਆ ਜਿਹੜਾ ਪਤਲਾ ਹੋ ਜੂ। ਇਹਨੂੰ ਆਟੇ ਦੀ ਤਰ੍ਹਾਂ ਤੁਸੀਂ ਜਿਹੜਾ ਗੁੰਨ ਲੈਣਾ ਹੈ, ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਸਾਰਾ ਮਿਕਸ ਕਰ ਲੈਣਾ। ਪਹਿਲਾਂ ਜ਼ਿਆਦਾ ਦੁੱਧ ਨਹੀਂ ਪਾਉਣਾ ਹੈਗਾ, ਨਹੀਂ ਤਾਂ ਫਿਰ ਇਹਨੇ ਪਤਲਾ ਇਹ ਜਿਹੜਾ ਹੋ ਜਾਣਾ ਹੈ ਤੇ ਤੁਹਾਨੂੰ ਬਰਫੀ ਜਮਾਉਣ ਦੇ ਵਿੱਚ ਜਿਹੜਾ ਔਖਾ ਲੱਗੂਗਾ। ਤੇ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਤੁਸੀਂ ਮਿਕਸ ਕਰ ਦੇਣਾ। ਬਾਅਦ ਦੇ ਵਿੱਚ ਹੋਰ ਦੁੱਧ ਤੁਸੀਂ ਐਡ ਕਰਨਾ ਹੈ, ਪਹਿਲਾਂ ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਆਪਾਂ ਇਹਦੇ ਵਿੱਚ ਛੋਲੇ ਵੀ ਪਾਏ ਆ, ਇਸ ਲਈ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ। ਭੁੱਜੇ ਹੋਏ ਛੋਲੇ ਆ ਜਿਹੜੇ ਸਿਹਤ ਲਈ ਬਹੁਤ ਵਧੀਆ ਹੁੰਦੇ ਨੇਗੇ। ਕਿਸੇ ਨੂੰ ਵੀ ਬਣਾ ਕੇ ਦਓਗੇ ਪਤਾ ਹੀ ਨਹੀਂ ਲੱਗਣਾ ਹੈਗਾ ਤੁਸੀਂ ਇਹ ਜਿਹੜੀ ਕਾਹਦੀ ਬਰਫੀ ਬਣਾਈ ਹੈ। ਇਸ ਤਰ੍ਹਾਂ ਹੀ ਬਣ ਕੇ ਤਿਆਰ ਹੋ ਗਿਆ, ਡੋ ਦੇ ਫਾਰਮ ਦੇ ਵਿੱਚ ਆ ਗਿਆ ਤੇ ਆਪਾਂ ਨੂੰ ਹੋਰ ਦੁੱਧ ਦੀ ਆ ਜਿਹੜੀ ਜ਼ਰੂਰਤ ਨਹੀਂ ਹੈਗੀ। ਇਹਨੂੰ ਆਪਾਂ ਇਕੱਠਾ ਕਰ ਲਵਾਂਗੇ ਤੇ ਕੋਈ ਵੀ ਤੁਸੀਂ ਭਾਂਡਾ ਲੈ ਲਓ, ਚਾਹੇ ਥਾਲ ਲੈ ਲਓ, ਉਹਦੇ ਵਿੱਚ ਆਪਾਂ ਪਹਿਲਾਂ ਫੋਇਲ ਪੇਪਰ ਲਗਾ ਦੇਵਾਂਗੇ ਤਾਂ ਕਿ ਸਾਨੂੰ ਕੱਢਣ ਦੇ ਵਿੱਚ ਆਸਾਨੀ ਹੋਵੇ। ਤੁਸੀਂ ਬਟਰ ਪੇਪਰ ਆ ਜਿਹੜਾ ਉਹ ਵੀ ਲਗਾ ਸਕਦੇ ਹੋ ਜਾਂ ਫਿਰ ਕੋਈ ਲਿਫਾਫੇ ਨਾਲ ਵੀ ਇਹਨੂੰ ਤੁਸੀਂ ਜਮਾ ਸਕਦੇ ਹੋ, ਲਿਫਾਫਾ ਰੱਖ ਕੇ ਵੀ। ਆਪਾਂ ਜਿਹੜਾ ਫੋਇਲ ਪੇਪਰ ਉਹ ਲਗਾ ਦੇਵਾਂਗੇ ਤਾਂ ਕਿ ਆਸਾਨੀ ਦੇ ਨਾਲ ਨਿਕਲ ਜਾਵੇ। ਇਹਦੇ ਵਿੱਚ ਬਰਫੀ ਹੈ ਜਿਹੜੀ ਸੈੱਟ ਕਰ ਦੇਵਾਂਗੇ।
ਸਾਰੇ ਕਿਨਾਰੇ ਵਗੈਰਾ ਜਿਹੜਾ ਚੰਗੀ ਤਰ੍ਹਾਂ ਸੈੱਟ ਕਰ ਦਿਓ ਤਾਂ ਕਿ ਬਰਫੀ ਦੀ ਸ਼ੇਪ ਆਪਣੀ ਵਧੀਆ ਬਣ ਕੇ ਤਿਆਰ ਹੋਵੇ। ਤੁਸੀਂ ਚਾਹੋ ਇਹਦੇ ਤੇ ਡਰਾਈ ਫਰੂਟ ਵਗੈਰਾ ਵੀ ਪਾ ਸਕਦੇ ਹੋ, ਪਰ ਮੈਂ ਇਸ ਤਰ੍ਹਾਂ ਹੀ ਸਿੰਪਲ ਸਾਦੀ ਰੱਖੀ ਆ, ਬਿਲਕੁਲ ਵੀ ਕੋਈ ਵੀ ਫਾਲਤੂ ਚੀਜ਼ ਆ ਜਿਹੜੀ ਐਡ ਨਹੀਂ ਕੀਤੀ ਹੈਗੀ। ਇਸ ਤਰ੍ਹਾਂ ਹੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਇਸ ਤਰ੍ਹਾਂ ਕਰਕੇ ਆਪਾਂ ਜਿਹੜੀ ਬਰਫੀ ਹੈ ਸੈੱਟ ਕਰ ਦੇਵਾਂਗੇ। ਇਹਨੂੰ ਚੰਗੀ ਤਰ੍ਹਾਂ ਇੱਕੋ ਸਾਰ ਕਰਨ ਤੋਂ ਬਾਅਦ ਆ ਜਿਹੜੀ ਆਪਾਂ ਵੀਹ ਮਿੰਟ ਅੱਧੇ ਘੰਟੇ ਲਈ ਫਰਿੱਜ ਦੇ ਵਿੱਚ ਰੱਖ ਦੇਵਾਂਗੇ ਤੇ ਬਰਫੀ ਹੈ ਜਿਹੜੀ ਆਪਣੀ ਜੰਮ ਕੇ ਤਿਆਰ ਹੋ ਜੂਗੀ। ਜਲਦੀ ਜੰਮ ਜਾਂਦੀ ਹੈ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਤੇ ਇਹਨੂੰ ਫਰਿੱਜ ਦੇ ਵਿੱਚ ਰੱਖਣ ਤੋਂ ਬਾਅਦ ਆਪਾਂ ਜਿਹੜਾ ਕੱਟ ਲਵਾਂਗੇ। ਇਸ ਤਰ੍ਹਾਂ ਇਹ ਆਪਣੀ ਜੰਮ ਕੇ ਤਿਆਰ ਹੋ ਗਈ ਆ। ਇਸ ਤਰ੍ਹਾਂ ਬਰਫੀ ਬਿਲਕੁਲ ਆਪਣੀ ਸੈੱਟ ਹੋ ਗਈ ਆ ਤੇ ਇਹਨੂੰ ਫੋਇਲ ਪੇਪਰ ਦੇ ਵਿੱਚੋਂ ਆਪਾਂ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਆਸਾਨੀ ਦੇ ਨਾਲ ਫੋਇਲ ਪੇਪਰ ਜਿਹੜਾ ਨਿਕਲ ਗਿਆ ਤੇ ਬਰਫੀ ਵੀ ਕਿੰਨੀ ਵਧੀਆ ਆਪਣੀ ਸੈੱਟ ਹੋ ਕੇ ਤਿਆਰ ਹੋਈ ਆ, ਜਿਹੜੀ ਬਿਲਕੁਲ ਸੈੱਟ ਹੋ ਗਈ ਆ। ਇਸ ਤਰ੍ਹਾਂ ਬਣਾਓਗੇ ਬਰਫੀ ਤੁਹਾਡੀ ਬਿਲਕੁਲ ਪਰਫੈਕਟ ਬਣੂਗੀ, ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਤੇ ਤੁਸੀਂ ਮਨ ਚਾਹੇ ਇਹਦੇ ਵਿੱਚੋਂ ਆਪਣੇ ਪੀਸ ਆ ਜਿਹੜੇ ਕੱਢ ਸਕਦੇ ਹੋ। ਮੈਂ ਇਸ ਤਰ੍ਹਾਂ ਲੰਬੇ ਪੀਸ ਦੇ ਵਿੱਚ ਕੱਟਿਆ, ਜਿਵੇਂ ਮਿਲਕੀ ਬਾਰ ਹੁੰਦਾ ਏ ਜਾਂ ਫਿਰ ਮਿਲਕ ਕੇਕ ਵਗੈਰਾ ਹੁੰਦਾ ਹੈ, ਆਪਾਂ ਉਸ ਸ਼ੇਪ ਦੇ ਵਿੱਚ ਕੱਟਿਆ। ਤੁਸੀਂ ਚਾਹੋ ਇਹਦੇ ਕਿਨਾਰੇ ਆ ਜਿਹੜੇ ਹਟਾ ਸਕਦੇ ਹੋ, ਇੱਕੋ ਸਾਰ ਸ਼ੇਪ ਦੇ ਵਿੱਚ ਰੱਖਣਾ ਹੈ। ਮੈਂ ਕਿਨਾਰੇ ਵਗੈਰਾ ਨਹੀਂ ਹਟਾਏ ਹੈਗੇ। ਜੇ ਜ਼ਰੂਰਤ ਲੱਗੂਗੀ ਤਾਂ ਹਟਾ ਦਿਓ, ਨਹੀਂ ਤਾਂ ਇਦਾਂ ਵੀ ਹੈ ਜਿਹੜੀ ਵਧੀਆ ਲੱਗੂਗੀ। ਸਾਈਡਾਂ ਜਿਵੇਂ ਇੱਕੋ ਸਾਰ ਆ ਇਹਨਾਂ ਨੂੰ ਕਰ ਸਕਦੇ ਹੋ, ਇੱਕੋ ਸਾਰ ਦੀ ਫਿਰ ਬਰਫੀ ਆ ਸਾਈਡਾਂ ਤੋਂ ਹੋ ਜੂਗੀ। ਇਸ ਤਰ੍ਹਾਂ ਇਹ ਇੰਨੀ ਵਧੀਆ ਜੰਮ ਕੇ ਤਿਆਰ ਹੋਈ ਆ ਤੇ ਸੌਫਟ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਇਹਨੂੰ ਈਜ਼ੀ ਤਰੀਕੇ ਦੇ ਨਾਲ ਇਸ ਤਰ੍ਹਾਂ ਇਹ ਜਿਹੜਾ ਬਣਾ ਸਕਦੇ ਹੋ ਤੇ ਖਾ ਸਕਦੇ ਹੋ, ਚਾਹ ਨਾਲ ਵੀ ਖਾ ਸਕਦੇ ਹੋ, ਇਦਾਂ ਵੀ ਇਹ ਜਿਹੜਾ ਖਾ ਸਕਦੇ ਹੋ। ਟੇਸਟੀ ਬਰਫੀ ਤਾਂ ਆਪਣੀ ਬਣ ਕੇ ਤਿਆਰ ਹੋ ਗਈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਆ ਜਿਹੜਾ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।